ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ। ਵੀਰ, ਆਲ੍ਹਣਾ ਜਿੱਥੇ ਮਰਜ਼ੀ ਪਾ, ਪਰ ਸਾਨੂੰ ਕਿਉਂ ਦੰਦਲਾਂ ਪਵਾਈਆਂ? ਹੜਾ ਤੋਂ ਤਾਂ ਨਹੀਂ ਮਰੇ, ਤੂੰ ਜ਼ਰੂਰ ਮਾਰੇਂਗਾ। ਵੀਰ, ਵਿਹਲਾ ਹੋ ਕੇ ਮੇਰੇ ਚਪੇੜਾਂ ਮਾਰੀਂ। ਕੈਨੇਡਾ ਜਾਣ ਹੀ ਹੁੰਦਾ, ਪੰਜਾਬ ਇਹੋ ਜਿਹੇ ਰਹਿਣ ਨਹੀਂ ਦਿੰਦੇ। ਇਹਦੀ ਚੁੰਨੀ ਨਾਲ ਮੇਰਾ ਗਲਾ ਘੁੱਟ ਦੇ ਵੀਰ। ਬਾਈ, ਪਹਿਲਾਂ ਆਪਦਾ ਕੋਈ ਪਰਨਾ ਲੈ ਕੇ ਮੇਰਾ ਗਲਾ ਘੁੱਟ ਦੇ। ਬਾਈ ਬਣ ਕੇ ਆਲ੍ਹਣਾ ਪਵਾਉਣ ਲਈ ਸਾਨੂੰ ਦਿਹਾੜੀ ਤੇ ਰੱਖ ਲਾ। ਵੀਰ, ਆਹੀ ਹੱਥਾਂ ਨਾਲ ਮੇਰੇ ਚਪੇੜਾਂ ਮਾਰ। ਕਰਦੀ ਕੀ ਆ ਚਿੱਬੀ ਜਿਹੀ ਕਮਲੀ? ਨਾ ਸ਼ਰਮ ਆ ਰਹੀ ਆ ਨਾ ਡਾਂਸ। ਧੱਕੇ ਨਾਲ ਹੀ ਕਿਊਟ ਬਣਦੀ ਆ ਪੂਰੀ। ਨੈਣ ਵਾਲਾ ਇਸ਼ਾਰਾ। ਕੁੜੀਏ, ਬੈਠ ਕੇ ਦੱਸ ਗੱਲ ਕੀ, ਠੀਕ ਆ? ਦਵਾਈ ਲਿਆ ਕਰ।
ਜੋ ਕਾਪੀ ਕੈਟ ਬਣੇ ਗੀਤਕਾਰ ਸਾਲੇ ਨੇ, ਪਾੜ ਪਾੜ ਸੱਟਣੇ ਆ ਮੂਸੇ ਵਾਲੇ ਨੇ।
ਟੱਪਦੇ ਕਿਉਂ ਪਏ ਓ? ਖੜ ਕੇ ਗੱਲ ਕਰ। ਭੁਚਾਲ ਆ ਗਿਆ ਓਏ, ਭੱਜ ਲੋ। ਖੜ ਕੇ ਦੱਸੋ ਪਹਿਲਾਂ ਗੱਲ ਕੀ ਹੋਈ ਸੀ। ਟੁੱਟ ਟੁੱਟ ਕਾਹਨੂੰ ਪੈਂਦੇ ਓ? ਐਨਾ ਜ਼ੋਰ ਤਾਂ ਮੂਸੇਵਾਲਾ ਦਾ ਵੀ ਨਹੀਂ ਲੱਗਿਆ। ਉਹ ਜਵਾਕ ਦੇ ਛਿੱਲੜ ਵੱਜ ਜਾਣੀ ਆ। ਗਲਤ ਵਜਾ ਰਿਹਾ ਬਾਈ, ਨਾ ਨਾ। ਆਹ ਕਿਹੜਾ ਵਾਇਲਨ ਆ? ਡਰਾਤਾ ਸੀ ਯਾਰ। ਆਂਟੀ, ਸਹੁੰ ਲੱਗੇ, ਇੱਕ ਵਾਰ ਤਾਂ ਰਾਵਣ ਦਾ ਭੁਲੇਖਾ ਪੈ ਗਿਆ ਸੀ। ਹਾਣ ਦਾ ਤਾਂ ਸੋਹਣਾ, ਪਰ ਤੇਰਾ ਕੀ ਕਰਾਂ? ਇਸ ਨੇ ਕਿਵੇਂ ਆਪਣੇ ਆਪ ਨੂੰ ਪੇਂਟ ਕੀਤਾ ਹੋਇਆ। ਆਂਟੀ, ਇੰਸਟਾ ਦਾ ਕਿਹਨੇ ਦੱਸਿਆ ਤੈਨੂੰ? ਆਹ ਟਾਈ ਨਾਲ ਸਾਡਾ ਗਲਾ ਘੁੱਟ ਦੇ ਵੀਰ, ਅਸੀਂ ਨਹੀਂ ਸਹਿ ਸਕਦੇ ਹੁਣ। ਕੀ ਗੱਲ ਹੋ ਗਈ ਭਰਾ, ਬੈਠ ਕੇ ਦੱਸ। ਕੀ ਕਹਿੰਦਾ ਡਾਕਟਰ, ਹੋ ਜੂ ਠੀਕ ਕਿ ਨਹੀਂ? ਵੀਰ, ਕੁਰਸੀ ਤੇ ਬੈਠ ਕੇ ਦੱਸ ਕੀ ਗੱਲ ਹੋਈ ਆ, ਕੋਈ ਹੱਲ ਕਰੀਏ। ਵੀਰੇ, ਤੂੰ ਖਾਨਾ ਕੀ ਆ, ਇਹ ਦੱਸ ਦੇ।
ਆਪਦੇ ਆਪ 'ਚ ਉਤਲੇ ਲੈਵਲ ਤੇ ਹੋਣਾ। ਇਹ ਨਰੇਗਾ ਵਾਲੀ ਆਂਟੀ ਆ, ਬਾਕੀ ਸੰਗਤਾਂ ਜਾਣੀ ਜਾਣ ਆ। ਮੈਨੂੰ ਲੱਗਾ ਹੱਥ ਤੇ ਪਲਸਤਰ ਲੱਗਾ, ਬਾਅਦ ਚ ਦੇਖਿਆ ਗੌਰ ਨਾਲ। ਇਹ ਹੈ ਕੀ ਚੀਜ਼ ਆ, ਕਿਸੇ ਨੂੰ ਪਤਾ ਦੱਸਿਓ ਜ਼ਰੂਰ।
ਪੁੱਤ, ਕਿਸੇ ਨਾਲ ਲੜਾਈ ਝਗੜਾ ਨਾ ਕਰੀਂ। ਤੇਰੇ ਵਰਗੇ ਤਾਂ ਅਸੀਂ ਨਾ ਹੁਣ ਨੂੰ ਗੱਡੀ ਚਾੜ੍ਹ ਦਿੰਦੇ, ਗੱਡੀ।
ਗੱਡੀ ਕਿਹੜੀ ਬਾਈ, ਹੌਟ ਵੀਲਸ? ਹੌਲੀ ਬੋਲ, ਘਰ ਦੇ ਉੱਠ ਜਾਣੇ ਆ ਮਾਮਾ। ਬਾਈ ਹੌਲੀ ਬੋਲ, ਜੇ ਪਾਪਾ ਉੱਠ ਗਿਆ ਉਹਨੇ ਸਰਵਿਸ ਬਹੁਤ ਕਰਨੀ ਤੇਰੀ। ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜਾਏਗਾ? ਸੌਰੀ ਭਾਜੀ, ਗਲਤੀ ਹੋ ਗਈ, ਮਾਫ ਕਰ ਦੋ।
ਫੋਨ ਮੈਨੂੰ ਕਰਦੀ ਏ, ਮੈਂ ਨੀ ਚੁੱਕਦਾ। ਫੋਨ ਮੈਨੂੰ ਕਰ।
ਚੱਕੀ ਵੀ ਨਾ, ਅਗਲੀ ਗਾਲਾਂ ਹੀ ਕੱਢੂ। ਕਿਉਂ, ਹੱਥ ਟੁੱਟੇ ਆ? ਤਾਂ ਹੀ ਤੇ ਗਾਲਾਂ ਖਾਨਾ ਫਿਰ।
ਫੋਨ ਮੈਨੂੰ ਕਰਦੀ ਏ, ਮੈਂ ਨੀ ਚੁੱਕਦਾ।
ਤੈਨੂੰ ਰੱਬ ਕਿਉਂ ਨਹੀਂ ਚੁੱਕਦਾ? ਇਹੋ ਜਿਹੇ ਗੀਤਾਂ ਉੱਤੇ ਮੈਂ ਨਹੀਂ ਥੁੱਕਦਾ।
ਬੜਾ ਬੁਲਟ ਪਿਆਰਾ ਸੀ।
ਸ਼ੈਰੀ ਮਾਨ ਦੀ ਮਾਸੀ। ਸ਼ੈਰੀ ਮਾਨ ਨੂੰ ਏਦਾਂ ਦਾ ਗਾਣਾ ਗਾਉਣਾ ਚਾਹੀਦਾ ਸੀ।
ਕਮਰਾ ਗਿੱਲਦਾ ਸੀ, ਆਂਟੀ ਸੀ ਪਿੱਟਦੀ, ਉਹ ਮਹਿਫਿਲ ਨਿੱਤ।
ਕਲਾਸਿਕ ਬੁਲਟ ਹੋਣਾ। ਇਹ ਉਹ ਆਂਟੀ ਆ ਜਿਸ ਬਾਰੇ ਗਾਣੇ 'ਚ ਜ਼ਿਕਰ ਕੀਤਾ ਸੀ, ਆਂਟੀ ਸੀ ਪਿੱਟਦੀ।
ਸਾਡੇ ਕੋਲ ਹੈ ਨਹੀਂ ਇੰਨਾ ਹਥਿਆਰ, ਹੱਥ ਨਾ ਲਾ ਜੀ ਤੈਨੂੰ ਵਿਚਾਲੇ ਪਾੜ ਦੂੰ, ਤੂੰ ਬਦਮਾਸ਼ ਆ।
ਪਤੰਦਰ ਨੇ ਐਨਕਾਂ ਵੀ ਮੂੰਹ ਵਾਂਗੂ ਚਿੱਬੀਆਂ ਕਰੀਆਂ। ਮੈਨੂੰ ਲੱਗਾ ਕੋਈ ਮੰਤਰ ਪੜ੍ਹਦਾ ਏ। ਸੂਬਾ ਸਰਹਿੰਦੀ ਲੱਗਦਾ ਇਹ ਤਾਂ।
ਖੜਾ ਸੱਤਾ ਹੀ ਆ ਰਹੀ ਆ, ਬੇਬੀ ਗੋ, ਯੋ ਬੇਬੀ ਗੋ।
ਮੈਂ ਨਹੀਂ ਖੜਾ ਇਹਦੇ ਨਾਲ ਬਾਈ, ਪਾ ਲਓ ਲੰਬੇ ਇਹਨੂੰ। ਬਾਅਦ ਚ ਕੀ ਮੱਝਾਂ ਹਿੱਕਣ ਲੱਗ ਜਾਂਦਾ ਵਾ। ਬਾਈ ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਪੰਜ ਸੱਤ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ। ਧੀਮੀ ਆਂਚ ਤੇ ਪਕਾਇਆ ਹੋਇਆ ਸਲਮਾਨ ਖਾਨ। 30 ਰੁਪਏ ਦੇ ਦੋ ਆ ਜਾਣੇ ਏਦਾਂ ਦੇ। ਇਸ ਤੋਂ ਬਾਅਦ ਭਾਂਡੇ ਤਿਆਰ ਨੇ ਸਲਮਾਨ ਜੀ। ਸਲਮਾਨ ਖਾਨ ਦੀ ਮਾਸੀ ਦਾ ਮੁੰਡਾ। ਇਹੋ 2 ਕੁ ਘੰਟੇ ਬਾਅਦ ਤੰਦੂਰ ਦੇ ਲੱਭਦੇ ਹੋਣੇ।
ਅਸੀਂ ਮਰ ਜਾਂਗੇ ਮਾਰ ਮਾਰ ਟੱਕਰਾਂ, ਤੂੰ ਡੋਲੀ ਹੀਰੇ ਚੜ੍ਹ ਜਾਏਂਗੀ।
ਮਰਨ ਦੀ ਲੋੜ ਨਹੀਂ ਬਾਈ, ਸੀਜ਼ਨ ਲਵਾ ਦੇ ਮੇਰੇ ਨਾਲ ਤੂੜੀ ਦਾ। ਅੰਕਲ ਇਦਾਂ ਗਾ ਰਿਹਾ ਜਿੱਦਾਂ ਡੋਲੀ ਵਾਲੀ ਕਾਰ 'ਚ ਤੱਕ ਹੱਥ ਆ ਗਿਆ ਹੋਵੇ। ਮੇਰੀ ਮੰਨ, ਸਪਰੇਅ ਪੀ ਜਾ। ਕਿਹੜੇ ਕੰਮੀਂ ਪੈ ਗਿਆ ਜਾ ਕੇ ਬਾਬਾ, ਸੱਪ ਸੁੱਪ ਫੜ ਨਹਿਰ ਜਾ ਕੇ। ਅੰਕਲ ਘਰ ਨੂੰ ਚੱਲ ਜਾ, ਧੁੱਪ ਬਹੁਤ ਆ, ਐਵੇਂ ਚਪੇੜਾਂ ਖਾਏਗਾ ਕਿਸੇ ਤੋਂ। ਦਰਦ ਤਾਂ ਹੈਗਾ ਆਵਾਜ਼ ਵਿੱਚ। ਐਨਾ ਜ਼ੋਰ ਤਾਂ ਭਰਾਵਾ ਖਾਨ ਸਾਹਿਬ ਨੇ ਵੀ ਨਹੀਂ ਲਾਇਆ। ਬਾਈ ਵੀਡੀਓ ਤੇਰੀ ਬਹੁਤ ਸੋਹਣੀ ਆ, ਪਰ ਦੁਬਾਰਾ ਨਾ ਬਣਾਈਂ। ਮੇਰਾ ਇੱਕ ਏਅਰਫੋਨ ਖਰਾਬ ਹੋ ਗਿਆ ਤੇਰੇ ਸੁਰ ਨਾਲ। ਪੰਜਵੇਂ ਕਾਂ ਵਾਲਾ ਉੱਪਰਲਾ ਸੁਰ।
ਦੇਖੀਂ ਕਿਤੇ ਬਨੇਰਾ ਨਾ ਢਾਹ ਦੇ। ਕਾਂ ਦੇ ਚਾਚੇ ਦਾ ਮੁੰਡਾ। ਕਾਂ ਦੀਆਂ ਚੱਪਲਾਂ ਬਹੁਤ ਵਧੀਆ, ਦੇਖੀਂ ਕਿਤੇ ਬਿੱਠ ਨਾ ਕਰਦੇ ਤੇਰੇ ਤੇ। ਕੋਈ ਮਰੇ ਕੋਈ ਜੀਵੇ, ਸੁਬਰਾ ਘੋਲ ਪਤਾਸੇ ਪੀਵੇ। ਫੁੱਫੜ ਲੱਗਦਾ ਵਿਆਹ 'ਚ ਆਇਆ। ਸਨਮਾਨਿਤ ਤਾਂ ਉਹਨੂੰ ਕਰਨਾ ਚਾਹੀਦਾ ਜਿਹਨੂੰ ਇਹਨੇ ਆਸਾਂ ਪਵਾਈਆਂ। ਅਗਲਾ ਚਿੱਟਾ ਪਾ ਕੇ ਖੜਾ ਵਾ, ਮਾੜੀ ਮੋਟੀ ਗੱਲ ਆ। ਵਿਆਹ 'ਚ ਕੜਾਹੀ ਚੜ੍ਹਦੀ ਤਾਂ ਦੇਖੀ ਸੀ, ਹੁਣ ਲਹਿੰਦੀ ਵੀ ਦੇਖ ਲਓ। 5 star do not nothing. ਕਿੱਦਾਂ ਚੋਣਾ ਲੱਦਿਆ ਸੀ, ਮੇਲੇ ਨਾਲ ਤਾਂ ਬੇਰਾਂ ਵਾਂਗੂ ਖਿੱਲਰ ਗਿਆ। ਆਲੂਆਂ ਦੀ ਬੋਰੀਆਂ ਵਾਂਗ ਡਿੱਗੀਆਂ। ਬਹੁਤ ਦੁੱਖ ਨਾਲ ਹੱਸਣਾ ਪੈ ਰਿਹਾ ਯਾਰ। ਅੱਧੀਆਂ ਦਾ ਤਾਂ ਮੇਕਅਪ ਉਤਰ ਗਿਆ ਹੋਣਾ। ਕਿਵੇਂ ਬੇਰਾਂ ਵਾਂਗੂ ਸਾਰੀਆਂ ਥੱਲੇ ਆਈਆਂ।
ਜੋਗੀ ਨੂੰ ਕਹਿੰਦੀ ਮੇਰਾ ਹੱਥ ਦੇਖ ਲੈ, ਹੱਥ ਕਾਹਨੂੰ ਦੇਖੂ ਜਿਹਨੇ ਮੂੰਹ ਦੇਖਿਆ।
ਹੱਥ ਧੋ ਕੇ ਆ। ਜੋਗੀ ਦੀਆਂ ਤਾਂ ਚੀਕਾਂ ਨਿਕਲ ਗਈਆਂ ਹੋਣੀਆਂ। ਕਾਕਾ ਵੀ ਸੱਚੀਆਂ ਗੱਲਾਂ ਲਿਖਦਾ ਪਤੰਦਰ।
ਕਹਿੰਦਾ ਕੱਲਿਆਂ ਨੂੰ ਖਬਰ ਨਹੀਂ, ਨੈਣਾਂ ਨਾਲ ਗਿਆ ਮੇਰਾ ਦਿਲ।
ਪਰ ਅਸੀਂ ਤਾਂ ਦੇਖ ਲਏ, ਤੇਰੇ ਹੱਥ ਮੂੰਹ ਨਾਲੋਂ ਬਹੁਤ ਫਰਕ ਆ। ਜੇ ਹੱਥ ਦੇਖ ਲੈਂਦਾ ਸ਼ਾਇਦ ਬਚ ਜਾਂਦਾ।
ਚੱਲ ਵੜ ਵੜ ਮਾਰ ਆ, ਤੁਹਾਨੂੰ ਕੋਣ ਹੁੰਦਾ, ਵੜ ਵੜ ਮਾਰ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇ।
ਪੰਪ ਬਾਹਲੀ ਓ ਕੁੱਤੀ ਚੀਜ਼ ਆ। ਬਾਈ, ਕਿੱਥੇ ਦਾਖਲ ਕਰਾਇਆ ਹੁਣ ਇਹਨੂੰ?
ਵੇਖੀਂ ਤੇਰੇ ਹੱਥ ਲੋਹਾ ਆਂਦੇ, ਮਾਰ ਤੂੰ ਜੈ ਗਣੇਸ਼। ਉਹ ਕਹਿੰਦਾ ਰੋੜਾ ਨੇ ਮਾਰ, ਹੱਥ ਰਗੜਦੇ ਪੂਰੇ। ਜੈ ਗਣੇਸ਼, ਜੈ ਗਣੇਸ਼।
ਦੇਖੀਂ ਤੇਰੇ ਹੱਥ ਲੋਹੇ ਹੁੰਦੇ। ਗਣੇਸ਼ ਨੇ ਪ੍ਰਗਟ ਹੋ ਕੇ ਤੇਰੀ ਛਾਤੀ 'ਚ ਮੁੱਕੇ ਮਾਰਨੇ। ਗਣੇਸ਼ ਦਾ ਤਾਂ ਪਤਾ ਨਹੀਂ ਸੱਪ ਨਾ ਨਿਕਲ ਜੇ ਮਾਮਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ। ਬਾਕੀ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.